ਆਪ ਜੀਆਂ ਦੇ ਪਵਿੱਤਰ ਚਰਨ ਕਮਲਾਂ 'ਚ ਬੇਨਤੀ ਹੈ ਕਿ ਜਦੋਂ ਪ੍ਰੋਗਰਾਮ ਦੀ ਸਮਾਪਤੀ ਹੋ ਜਾਂਦੀ ਹੈ ਤੇ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਜਿਸ ਤਰ੍ਹਾਂ ਆਪਾਂ ਲੈ ਕੇ ਜਾਂਦੇ, ਇਸ ਤਰ੍ਹਾਂ ਲੈ ਕੇ ਨਹੀਂ ਜਾਣਾ ਚਾਹੀਦਾ। ਐਵੇਂ ਤਿੰਨ ਚਾਰ ਜਾਣੇ ਤੁਰੇ ਹੁੰਦੇ ਹਨ, ਗੁਰੂ ਦੀ ਬੇਰੋਬੀ ਹੁੰਦੀ ਇਹਦੇ ਨਾਲ। ਜਿੰਨੇ ਇੱਥੇ ਪ੍ਰਬੰਧਕ ਹਨ ਜਾਂ ਇਹ ਇਹ ਸਾਰਾ ਪ੍ਰਬੰਧ ਕਰਨਾ ਚਾਹੀਦਾ ਕਿ ਜਦੇ ਜਿਸ ਵੇਲੇ ਗੁਰੂ ਸਾਹਿਬ ਨੂੰ ਲੈ ਕੇ ਆਉਣਾ ਤੇ ਛੱਡਣ ਜਾਣਾ ਤੇ ਉਸ ਵੇਲੇ ਵੱਧ ਤੋਂ ਵੱਧ ਸਰੀਰ ਨਾਲ ਹੋਣ। ਦੇਖੋ, ਇਹ ਜਿਹੜੀਆਂ ਬੱਸਾਂ ਆਈਆਂ, ਆਪਾਂ ਬਾਹਰੋਂ ਆਏ, ਆਪਾਂ ਚਲੇ ਜਾਣਾ ਤੇ ਜਿਸ ਪਤਾ ਉਸ ਵੇਲੇ ਲੱਗਣਾ ਜਿਸ ਵੇਲੇ ਮਹਾਰਾਜ ਨੂੰ ਲੈ ਕੇ ਜਾਣਾ। ਢਾਈ ਟੋਟਰੂ ਬੰਦੇ ਹੁੰਦੇ, ਚੰਗਾ ਨਹੀਂ ਲੱਗਦਾ। ਸ਼ਹਿਨਸ਼ਾਹ ਦਾ ਸਰੂਪ ਜਾ ਰਿਹਾ ਹੋਵੇ ਤੇ ਤਿੰਨ ਚਾਰ ਜਾਣੇ ਨਾਲ ਹੋਣ। ਇਹ ਆਪਾਂ ਇੱਥੇ ਆਦਤ ਬਣਾਈਏ, ਸੁਭਾਅ ਬਣਾਈਏ ਆਪਣਾ ਕਿ ਕਿਤੇ ਵੀ ਮਹਾਰਾਜ ਦਾ ਸਰੂਪ ਜਾਣਾ ਤੇ ਜ਼ਿਆਦਾ ਜਾਣੇ ਲੈ ਕੇ ਜਾਈਏ। ਇਸ ਤਰ੍ਹਾਂ ਨਾ ਕਰਿਆ ਕਰੀਏ ਵੀ ਤਿੰਨ ਚਾਰ ਜਾਣੇ ਚੱਲ ਗਏ। ਤੇ ਇੱਥੇ ਹੀ ਇਸੇ ਸ਼ਹਿਰ 'ਚ ਮੈਂ ਦੇਖਿਆ, ਮਹਾਰਾਜ ਦਾ ਸਰੂਪ ਲੈ ਕੇ ਅੱਗੇ ਇੱਕ ਜਣਾ ਬੈਠ ਗਿਆ, ਇੱਕ ਡਰਾਈਵਰ ਤੇ ਇੱਕ ਜਣਾ ਨਾਲ। ਤੇ ਇਹ ਜਿਹੜੇ ਆ ਸਟੈਂਡ ਹੈ ਨਾ, ਉਹ ਉਹਨੇ ਪਿੱਛੋਂ ਦੀ ਗੱਡੀ ਦੇ ਉਹਦੇ ਜਿਹਨੇ ਮਹਾਰਾਜ ਦਾ ਸਰੂਪ ਪੱਟਾਂ ਤੇ ਰੱਖਿਆ, ਉਹਦੇ ਮੋਢਿਆਂ ਤੇ ਰੱਖ ਦਿੱਤੇ। ਇਸੇ ਗੁਰੂ ਕੋ ਗੁਰੂ ਕੀ ਪਿਆਰੀ ਸਾਧ ਸੰਗਤ ਦੁੱਧ ਪੁੱਤ ਨਾਮ ਬਖਸ਼ਿਸ਼ਾਂ ਮੰਗਦੇ ਹਨ ਤੇ ਆਪਾਂ ਫਿਰ ਗੁਰੂ ਕੀ ਪਿਆਰੀ ਸਾਧ ਸੰਗਤ ਗੁਰੂ ਦਾ ਸਤਿਕਾਰ ਬਸ ਇੰਨਾ ਹੀ ਹੈ ਕਿ ਜਿੰਨੀ ਦੇਰ ਤੱਕ ਪ੍ਰੋਗਰਾਮ ਦਿਲ ਕੀਤਾ, ਸੁਣਿਆ, ਲੰਗਰ ਛਕਿਆ ਤੇ ਘਰਾਂ ਨੂੰ ਚਲ ਗਏ। ਤੇ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਲਿਜਾਣ ਵਾਸਤੇ ਸਿਰਫ ਫਾਰਮੈਲਿਟੀ ਕੀਤੀ ਜਾਂਦੀ ਹੈ ਤੇ ਫਿਰ ਧੱਕੇ ਖਾ ਰਹੇ ਤੇ ਧੱਕੇ ਪੈਂਦੇ ਰਹਿਣਗੇ। ਡਾਕਟਰ ਸਾਹਿਬ ਬੜੀਆਂ ਗੱਲਾਂ ਸਾਨੂੰ ਸਮਝਾਉਂਦੇ ਰਹਿੰਦੇ ਹਨ ਤੇ ਸਾਨੂੰ ਹੁਕਮ ਕਰਦੇ ਰਾਗੀਆਂ ਢਾਡੀਆਂ ਨੂੰ, ਕੀਰਤਨੀਆਂ ਨੂੰ ਵੀ ਇਹ ਅੱਗੇ ਪ੍ਰਚਾਰਨੀ ਹੈ। ਸੋ ਗੁਰੂ ਕੀ ਪਿਆਰੀ ਸਾਧ ਸੰਗਤ, ਸਤਿਗੁਰੂ ਦਾ ਜੋ ਸਤਿਕਾਰ ਹੈ ਉਹ ਆਪਾਂ ਸੁਭਾਅ ਬਣਾਈਏ, ਹਰੇਕ ਜਗ੍ਹਾ ਵੱਧ ਤੋਂ ਵੱਧ ਜਾਣੇ ਹੋਣ। ਅਸੀਂ ਮੈਲਬੌਰਨ ਸ਼ਹਿਰ 'ਚ ਗਏ, ਉੱਨੀ ਦਿਨ ਦਾ ਪ੍ਰੋਗਰਾਮ ਸੀ, ਮੈਂ ਤੇ ਭਾਈ ਸਤਨਾਮ ਸਿੰਘ ਜੀ। ਉਹਨਾਂ ਦਾ ਇਹ ਪ੍ਰੋਗਰਾਮ ਹੁੰਦਾ ਸੀ ਕਿ ਜੇ ਉਹਨਾਂ ਨੇ ਡਿਊਟੀਆਂ ਲਾਈਆਂ ਹੋਈਆਂ ਸਨ ਮਹਾਰਾਜ ਦੇ ਸਰੂਪ ਲਿਆਉਣ ਵਾਲਿਆਂ ਦੀਆਂ, ਤੇ ਮਹਾਰਾਜ ਦਾ ਸਰੂਪ ਉਹਨਾਂ ਨੇ ਛੱਡ ਕੇ ਆਉਣਾ, ਤੇ ਜਿਸਲੇ ਮਹਾਰਾਜ ਜੀ ਦਾ ਸਰੂਪ ਆਣਾ, ਸਾਰੀ ਸੰਗਤ ਅੱਗੇ ਖੜੋਤੀ ਹੁੰਦੀ ਸੀ, ਕਈ ਤਰ੍ਹਾਂ ਨਾਲ ਫੁੱਲ ਫਲ ਸੁੱਟ ਕੇ ਸਵਾਗਤ ਕਰਦੇ ਸਨ ਤੇ ਜਾਣ ਲੱਗਿਆਂ ਨੇ ਵੀ ਮਹਾਰਾਜ ਨੂੰ ਬੜੇ ਅੱਛੇ ਤਰੀਕੇ ਨਾਲ ਤੋਰਦੇ ਸਨ। ਤੇ ਆਪਾਂ ਇਸ ਪਾਸਿਓਂ ਥੋੜੇ ਵੀਕ ਹਾਂ। ਆਪਾਂ ਇਹ ਜਿਹੜੀ ਜਿਹੜੀ ਗੱਲ ਹੈ ਨਾ ਮਹਾਰਾਜ ਨੂੰ ਲਿਆਉਣਾ ਲਿਜਾਣਾ, ਘੜੀ ਮੁੜੀ ਕਹਿੰਦਾ ਚੰਗਾ ਨਹੀਂ ਲੱਗਦਾ ਬੰਦਾ, ਆਪਾਂ ਇੱਧਰ ਵੀ ਖਿਆਲ ਕਰੀਏ। ਹੁਣ ਮਹਾਰਾਜ ਦਾ ਸਰੂਪ ਚਲੇ ਜਾਣਾ ਨਾ ਤੇ ਵੱਧ ਤੋਂ ਵੱਧ ਇੱਥੇ ਦੀ ਸੰਗਤ ਜਿਹੜੀ ਹੈ ਨਾਲ ਜਾਵੇ। ਤੇ ਇਹ ਜ਼ਰੂਰ ਮੰਨਣਾ ਜੀ, ਇਹ ਜਿਹਨੂੰ ਚੰਗਾ ਲੱਗੇ। ਹੋਰ ਜਿਹੜੇ ਮਤ ਹਨ ਨਾ, ਜਿਹੜੇ ਦੇਹਧਾਰੀ ਸਰੂਪ ਨੂੰ ਮੰਨਦੇ ਹਨ, ਗੁਰੂ ਕੀ ਪਿਆਰੀ ਸਾਧ ਸੰਗਤ, ਉਹਨਾਂ 'ਚ ਦੇਖੋ ਕਿਸ ਤਰ੍ਹਾਂ ਜਿੱਥੋਂ ਦੀ ਉਹਨਾਂ ਦਾ ਬਾਬਾ ਲੰਘਦਾ, ਮੈਂ ਵਿਲਦੇ ਵੇਖੇ ਉੱਥੇ, ਕਹਿੰਦੇ ਸਾਡੇ ਗੁਰੂ ਸਾਹਿਬ ਇੱਥੋਂ ਲੰਘ ਕੇ ਗਏ ਨੇ। ਤੇ ਸਾਨੂੰ ਕੀ ਮਤਲਬ ਸਾਰਾ ਅਸੀਂ ਸ਼ਰਮ ਹੀ ਲਾਹ ਛੱਡੀ ਹੋਈ ਹੈ। ਤੇ ਗੁਰੂ ਨੂੰ ਅਸੀਂ ਗ੍ਰੰਥ ਮੰਨਦੇ ਹਾਂ, ਗੁਰੂ ਗ੍ਰੰਥ ਨਹੀਂ ਮੰਨਦੇ। ਜਿਸ ਦਿਨ ਗੁਰੂ ਕੀ ਪਿਆਰੀ ਸਾਧ ਸੰਗਤ ਗੁਰੂ ਗ੍ਰੰਥ ਸਾਹਿਬ ਮੰਨਣਾ ਸ਼ੁਰੂ ਕਰਾਂਗੇ ਨਾ, ਤੇ ਫਿਰ ਇਹ ਤਿੰਨ ਚਾਰ ਜਾਣੇ ਲੈ ਕੇ ਨਹੀਂ, ਫਿਰ ਢੋਲਕੀਆਂ ਛੈਣਿਆਂ ਨਾਲ ਜ਼ਿਆਦਾ ਸੰਗਤ ਜਾਇਆ ਕਰੇਗੀ ਤੇ ਲਿਆਉਣ ਵਾਸਤੇ ਵੀ ਇਸੇ ਤਰ੍ਹਾਂ ਹੋਇਆ ਕਰੇਗਾ। ਆ ਹੁਣ।